Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਅੱਜ ਆਪਾਂ ਇੱਕ ਖਾਸ ਵਿਸ਼ਾ ਸਾਂਝਾ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਪਿਆਰਿਓ, ਬੁਰੀ ਨਜ਼ਰ ਲੱਗਣ ਦੇ ਪੰਜ ਸੰਕੇਤ ਨੇ। ਹਾਲਾਂਕਿ ਸਾਡੇ ਵਿੱਚੋਂ ਕੁਝ ਜਿਹੜੇ ਬੰਦੇ ਇਸ ਨੂੰ ਜਾਣਦੇ ਵੀ ਹੋਣਗੇ, ਸਾਡੀਆਂ ਮਾਤਾਵਾਂ ਭੈਣਾਂ ਇਸ ਨੂੰ ਜਾਣਦੀਆਂ ਹੋਣਗੀਆਂ ਤੇ ਬਹੁਤੇ ਲੋਕ ਇਸ ਨੂੰ ਜਾਣਦੇ ਹੋਣਗੇ, ਪਰ ਬਹੁਤੇ ਉਹ ਵੀ ਨੇ ਜਿਨ੍ਹਾਂ ਨੂੰ ਇਸ ਬਾਰੇ ਕੋਈ ਪਤਾ ਨਹੀਂ, ਇਲਮ ਨਹੀਂ, ਨੌਲੇਜ ਨਹੀਂ ਹੈਗੀ। ਸੋ ਆਪਾਂ ਅੱਜ ਇਸ ਖਾਸ ਵਿਸ਼ੇ ਦੇ ਵਿੱਚ ਉਹਨਾਂ ਪੰਜ ਸੰਕੇਤ ਦਾ ਜ਼ਿਕਰ ਕਰਾਂਗੇ ਜਿਨ੍ਹਾਂ ਕਰਕੇ ਬੁਰੀ ਨਜ਼ਰ ਤੋਂ ਬਚਿਆ ਜਾ ਸਕਦਾ ਹੈ। ਪਹਿਚਾਣਾਂਗੇ ਕਿਵੇਂ ਕਿ ਇਹ ਬੁਰੀ ਨਜ਼ਰ ਹੈ। ਭਾਵੇਂ ਗੁਰਮਤਿ ਦੇ ਨਾਲ ਇਹਦਾ ਕੋਈ ਤਾਲੁਕਾਤ ਨਹੀਂ, ਪਰ ਆਪਾਂ ਫਿਰ ਵੀ ਕੁਝ ਚੀਜ਼ਾਂ ਸਮਝਾਂਗੇ ਔਰ ਗੁਰਮਤਿ ਦੇ ਅਨੁਕੂਲ ਕੀ ਠੀਕ ਹੈ, ਆਪਾਂ ਉਹ ਵੀ ਚੀਜ਼ ਨੂੰ ਨਾਲ ਦੀ ਨਾਲ ਵਾਚਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਭਾਵੇਂ ਇਹੋ ਜਿਹੀਆਂ ਚੀਜ਼ਾਂ ਨੂੰ ਤਰਜੀਹ ਨਹੀਂ ਦਿੱਤੀ ਹੈ, ਸਤਿਗੁਰ ਦੀ ਪਾਵਨ ਬਾਣੀ ਨੇ ਅਜਿਹੀਆਂ ਚੀਜ਼ਾਂ ਤੋਂ ਕੋਹਾਂ ਦੂਰੀ ਜਿਹੜੀ ਹੈ ਉਹ ਬਣਾ ਕੇ ਰੱਖੀ ਹੈ। ਪਰ ਪਿਆਰਿਓ, ਇੱਥੇ ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਦਵਾ ਦੇਣਾ ਚਾਹੁੰਦਾ। ਆਪ ਜੀ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਹੋਵੇ, ਕਿਉਂਕਿ ਜ਼ਿਆਦਾਤਰ ਪੰਜਾਬ ਦੇ ਵਿੱਚ, ਮੈਨੂੰ ਇਹ ਨਹੀਂ ਪਤਾ ਕਿ ਪੰਜਾਬ ਤੋਂ ਬਾਹਰ ਜਿਹੜੀਆਂ ਹੋਰ ਸਟੇਟਾਂ ਨੇ ਉਹਨਾਂ ਦੇ ਵਿੱਚ ਹੁੰਦਾ ਜਾਂ ਨਹੀਂ, ਪਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ। ਨਜ਼ਰ ਲੱਗ ਗਈ, ਬੱਚੇ ਨੂੰ ਨਜ਼ਰ ਲੱਗ ਗਈ, ਸਿਆਣੇ ਨੂੰ ਨਜ਼ਰ ਲੱਗ ਗਈ, ਉਹਦੇ ਕੰਮ ਨੂੰ ਟੋਕ ਲਾਤੀ, ਇੰਜ ਕਰਤਾ, ਉਹ ਕਰਤਾ, ਇਹ ਸਾਰੀਆਂ ਚੀਜ਼ਾਂ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਇਸ ਹੱਕ ਦੇ ਵਿੱਚ ਨਹੀਂ ਖਲੋਂਦੀ। ਉਹ ਉਹਨਾਂ ਦਾ ਮੰਨਣਾ ਹੈ ਪਾਤਸ਼ਾਹ ਦਾ ਵੀ ਅਜਿਹਾ ਕੁਝ ਨਹੀਂ ਹੈ, ਗੁਰੂ ਤੋਂ ਉੱਪਰ ਕੁਝ ਵੀ ਨਹੀਂ, ਸਤਿਗੁਰੂ ਤੋਂ ਉੱਪਰ ਕੁਝ ਵੀ ਨਹੀਂ। ਪਰ ਇੱਕ ਬੇਨਤੀ ਕਰ ਦੇਵਾਂ, ਚਲੋ ਕੁਝ ਜਿਹੜੀਆਂ ਪ੍ਰਚਲਿਤ ਚੀਜ਼ਾਂ ਹੁੰਦੀਆਂ ਨੇ ਉਹਦੇ ਮੁਤਾਬਕ ਮੈਂ ਕੁਝ ਬੇਨਤੀਆਂ ਕਰ ਰਿਹਾ। ਬੁਰੀ ਨਜ਼ਰ ਪੰਜ ਸੰਕੇਤ ਨੇ। ਪਹਿਲਾ ਤੇ ਇਹ ਆ, ਬਿਨਾਂ ਕਿਸੇ ਕਾਰਨ ਭਾਰਾ ਅਤੇ ਥਕਾਵਟ ਮਹਿਸੂਸ ਹੋਣਾ ਤੇ ਕੋਈ ਕੰਮ ਕਰਨ ਦਾ ਮਨ ਨਾ ਹੋਣਾ। ਇਹਦੇ ਵਿੱਚ ਇੱਕ ਤੱਥ ਇਹ ਹੈ ਵੀ ਸਰੀਰ ਦੇ ਵਿੱਚ ਕਮਜ਼ੋਰੀ ਹੋ ਸਕਦਾ, ਸਰੀਰ ਦੇ ਵਿੱਚ ਵੀਕਨੈਸ ਹੋਵੇ, ਸਰੀਰ ਨੂੰ ਕੋਈ ਬਿਮਾਰੀ ਲੱਗ ਗਈ ਹੋਵੇ, ਬੁਖਾਰ ਆਦਿ ਕੁਝ ਵੀ ਹੋਵੇ। ਹਾਲਾਂਕਿ ਸਾਡੇ ਜਿਹੜੇ ਪੁਰਾਣੇ ਲੋਕ ਸੀ ਉਹ ਮੰਨਦੇ ਸੀ ਵੀ ਬੁਰੀ ਨਜ਼ਰ ਲੱਗ ਗਈ, ਇਹਨੂੰ ਤਾਂ ਟੋਕ ਲਾ ਦਿੱਤੀ ਵੀ ਕਿੰਨਾ ਸੋਹਣਾ ਸੁੰਦਰ ਸੁਡੌਲ ਸਰੀਰ ਹੈ, ਇਸ ਕਰਕੇ ਕਿਸੇ ਨੇ ਕਹਿਤਾ ਜੀ ਇਹਦਾ ਸਰੀਰ ਇਸ ਕਰਕੇ ਢਿੱਲਾ ਮੱਠਾ ਹੋ ਗਿਆ। ਸਰੀਰ ਨੂੰ ਨਜ਼ਰ ਲਾਤੀ, ਸਰੀਰ ਦੇ ਉੱਤੇ ਟੋਕ ਲਾਤੀ, ਸਰੀਰ ਨੂੰ ਇੱਕ ਅਜਿਹਾ ਸਥਿਤੀ ਦੇ ਵਿੱਚੋਂ ਟੋਕ ਦਿੱਤਾ ਜਿਸ ਦੇ ਵਿੱਚ ਜੇ ਗੱਲ ਕਰੀਏ ਤਾਂ ਸਰੀਰ ਹੁਣ ਢਿੱਲਾ ਮੱਠਾ ਮਹਿਸੂਸ ਕਰ ਰਿਹਾ, ਸਿਹਤ ਦੇ ਨਾਲ ਖਿਲਵਾੜ ਹੋ ਗਿਆ, ਸਿਹਤ ਨੂੰ ਟੋਕ ਦਿੱਤਾ, ਚੰਗੀ ਸਿਹਤ ਤੇ ਨਜ਼ਰ ਲਾ ਦਿੱਤੀ। ਹੁਣ ਦੂਸਰਾ ਕਾਰਨ, ਘਰ ਵਿੱਚ ਸਫਾਈ ਦੇ ਬਾਵਜੂਦ ਗੰਦਗੀ ਜਾਂ ਬਦਬੂ ਦੀ ਮੌਜੂਦਗੀ।
ਇਹ ਹੁੰਦਾ ਵੀ ਘਰ ਨੂੰ ਨਜ਼ਰ ਲਾਤੀ, ਘਰ ਨੂੰ ਟੋਕਤਾ। ਆਮ ਤੌਰ ਤੇ ਆਪਾਂ ਵੇਖਦੇ ਹਾਂ ਸਾਡੇ ਘਰਾਂ ਦੇ ਵਿੱਚ ਮਾਵਾਂ ਭੈਣਾਂ ਇੱਕ ਦੂਜੇ ਦੇ ਘਰ ਜਾਂਦੀਆਂ ਨੇ ਜਾਂ ਕੋਈ ਵੀ ਜਾਂਦਾ ਹੈ, ਕਹਿੰਦੇ ਬੜੀ ਸਫਾਈ ਰੱਖੀ ਹੈ ਯਾਰ, ਵੀ ਬੜਾ ਸੋਹਣਾ ਚਮਕਾ ਕੇ ਰੱਖਿਆ ਘਰ ਨੂੰ, ਕਿੰਨੀ ਸਫਾਈ ਹੈ, ਮੈਂ ਪਹਿਲਾਂ ਅਜਿਹੀ ਕਦੇ ਸਫਾਈ ਨਹੀਂ ਵੇਖੀ, ਤੁਸੀਂ ਬੜੀ ਸਫਾਈ ਰੱਖਦੇ ਹੋ, ਬੜਾ ਸੋਹਣਾ ਝਾੜੂ ਮਾਰਿਆ, ਬੜਾ ਸੋਹਣਾ ਪੋਚਾ ਮਾਰਿਆ। ਕੰਮ ਨੂੰ ਟੋਕ ਦਿੱਤਾ, ਕੰਮ ਨਾ ਕਰਨਾ, ਅਗਲੀ ਵਾਰੀ ਕੰਮ ਨਾ ਹੋਣਾ। ਆਪਾਂ ਕਹਿੰਦੇ ਨੇ ਵੀ ਫਲਾਣਾ ਬੰਦਾ ਟੋਕ ਕੇ ਗਿਆ ਸੀ ਜੀ, ਨਜ਼ਰ ਲੱਗ ਗਈ, ਹੁਣ ਉਦੋਂ ਬਾਅਦ ਹੀ ਕੰਮ ਨਹੀਂ ਹੋਇਆ। ਆਪਾਂ ਇਹਨਾਂ ਚੱਕਰਾਂ ਵਿੱਚ ਪੈਂਦੇ ਆ ਨਾ। ਹੁਣ ਤੀਸਰਾ ਕਾਰਨ ਕੀ ਆ? ਬਿਨਾਂ ਕਿਸੇ ਕਾਰਨ ਦੇ ਅਚਾਨਕ ਘਰ ਵਿੱਚ ਵੱਡੀ ਗਿਣਤੀ ਵਿੱਚ ਕੀੜੀਆਂ ਦਾ ਆਉਣਾ, ਤੇ ਕੀੜੀਆਂ ਆ ਜਾਂਦੀਆਂ ਨੇ, ਸੁਭਾਵਿਕ ਹੀ ਹੈ। ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਤਪਦਾ ਸਿਆਲਾਂ ਦੇ ਵਿੱਚ ਵੀ ਕੀੜੀਆਂ ਆ ਜਾਂਦੀਆਂ ਨੇ, ਮਿੱਠੇ ਤੇ ਕੀੜੀਆਂ ਆਉਂਦੀਆਂ ਨੇ। ਹਾਂ, ਹੁਣ ਗਰਮੀ ਦਾ ਸਮਾਂ, ਮਿੱਠਾ ਡੁੱਲ ਜੇ, ਪਾਣੀ ਆਦਿ ਦਾ ਛਿੱਟਾ ਡੁੱਲ ਜੇ, ਕੁਝ ਵੀ ਮਾੜਾ ਮੋਟਾ ਲਿਕੁਇਡ ਕੋਈ ਡੁੱਲ ਜੇ ਤਾਂ ਮੱਖੀਆਂ ਆ ਜਾਂਦੀਆਂ ਨੇ ਤੇ ਉਹਦੇ ਉੱਪਰ ਕੀੜੀਆਂ ਆ ਜਾਂਦੀਆਂ ਨੇ। ਕੱਚੇ ਥਾਂ 'ਚ ਜ਼ਿਆਦਾ ਇਹ ਪ੍ਰਭਾਵ ਹੁੰਦਾ। ਹਾਲਾਂਕਿ ਚਲੋ ਜਿੱਥੇ ਸਾਫ਼ ਸਫਾਈ ਹੋਵੇ ਉੱਥੇ ਚਲੋ ਨਹੀਂ ਅਜਿਹਾ ਕੁਝ ਵੇਖਣ ਨੂੰ ਮਿਲਦਾ। ਤੇ ਹਾਲਾਂਕਿ ਇਹ ਮੰਨਿਆ ਗਿਆ ਵੀ ਬੁਰੀ ਨਜ਼ਰ ਲੱਗਣ ਦੇ ਸੰਕੇਤ ਨੇ। ਹੁਣ ਚੌਥਾ ਇਹਦੇ ਵਿੱਚ ਕੀ ਮੰਨਿਆ ਗਿਆ? ਬਿਜਲੀ ਦੇ ਉਪਕਰਨ ਜਾਂ ਕਿਸੇ ਹੋਰੀ ਚੀਜ਼ ਦਾ ਵਾਰ-ਵਾਰ ਖਰਾਬ ਹੋਣਾ। ਉਹੀ ਗੱਲ ਆ ਗਈ ਨਾ ਵੀ ਬੰਦਾ ਟੋਕ ਦੇਵੇ ਵੀ ਆਹ ਪੱਖਾ ਬੜਾ ਸੋਹਣਾ ਚੱਲਦਾ, ਤੁਹਾਡਾ ਟੀ ਵੀ ਬੜਾ ਸੋਹਣਾ ਚੱਲਦਾ, ਤੁਹਾਡਾ ਸਕੂਟਰ, ਮੋਟਰਸਾਈਕਲ, ਤੁਹਾਡੀ ਗੱਡੀ ਬੜੀ ਸੋਹਣੀ ਚੱਲਦੀ ਹੈ, ਅਗਲੇ ਕੁਝ ਦਿਨਾਂ ਦੇ ਵਿੱਚ ਉਹਦਾ ਕੁਝ ਖਰਾਬ ਹੋ ਜੇ, ਉਹ ਖੜ੍ਹ ਜੇ, ਆਪਾਂ ਕਹਾਂਗੇ ਫਲਾਣੇ ਬੰਦੇ ਨੇ ਟੋਕਿਆ ਸੀ, ਫਲਾਣੇ ਬੰਦੇ ਨੇ ਟੋਕ ਲਾਈ ਸੀ, ਫਲਾਣੇ ਬੰਦੇ ਨੇ ਮੈਨੂੰ ਟੋਕਿਆ ਸੀ, ਇਸ ਕਰਕੇ ਸ਼ਾਇਦ ਇਹ ਨੁਕਸਾਨ ਹੋਇਆ ਹੈ, ਫਲਾਣੇ ਬੰਦੇ ਨੇ ਮੈਨੂੰ ਟੋਕ ਦਿੱਤਾ ਸੀ, ਫਲਾਣੇ ਬੰਦੇ ਨੇ ਟੋਕ ਲਾਈ ਹੈ, ਇਸ ਕਰਕੇ ਇਹ ਨੁਕਸਾਨ ਹੋ ਗਿਆ। ਆਪਾਂ ਉਸ ਬੰਦੇ ਦਾ ਕਸੂਰ ਕੱਢਾਂਗੇ, ਉਸ ਬੰਦੇ ਨੂੰ ਉਹਦੇ ਵਿੱਚ ਟਾਰਗੇਟ ਕਰਾਂਗੇ ਵੀ ਫਲਾਣੇ ਬੰਦੇ ਨੇ ਟੋਕਿਆ ਸੀ ਜੀ, ਤਾਂ ਕਰਕੇ ਸ਼ਾਇਦ ਇਹ ਮਸ਼ੀਨਰੀ ਮੇਰੀ ਖਰਾਬ ਹੋ ਗਈ। ਕਈ ਬੰਦਿਆਂ ਦਾ ਹੁੰਦਾ ਵੀ ਹੈ ਜੀ, ਉਹਨਾਂ ਦਾ ਕੰਮ ਹੀ ਹੁੰਦਾ ਵੀ ਟੋਕਣਾ, ਨਜ਼ਰ ਰੱਖੀ ਹੁੰਦੀ ਹੈ, ਗਹਿ ਗੱਡਮੀ ਨਜ਼ਰ ਹੁੰਦੀ ਹੈ ਪੂਰੀ ਐਂ ਟਿਕਾ ਕੇ, ਫਲਾਣਾ ਬੰਦਾ ਕਦੋਂ ਜਾਂਦਾ ਹੈ, ਫਲਾਣਾ ਬੰਦਾ ਕਿੱਧਰ ਜਾਂਦਾ ਹੈ, ਇਹਦੀ ਮਸ਼ੀਨਰੀ ਬੜੀ ਸੋਹਣੀ ਚੱਲਦੀ ਹੈ। ਜਿੰਨਾ ਚਿਰ ਉਹ ਬੰਦਾ ਪੰਜ ਸੱਤ ਬੰਦਿਆਂ ਕੋਲੇ ਗਿਆ ਨਾ ਦਏ, ਉਹਦੇ ਰੋਟੀ ਹਜਮ ਨਹੀਂ ਆਉਂਦੀ। ਉਹ ਬੰਦਾ ਕਹਿੰਦਾ ਵੀ ਉਹ ਫਲਾਣਾ ਦੇਖੋ ਜੀ ਤਾਂ ਰੋਜ਼ ਹੀ ਤੁਰਿਆ ਰਹਿੰਦਾ, ਤੇਲ ਪਤਾ ਨਹੀਂ ਕਿੱਥੋਂ ਪਵਾਉਂਦੇ ਹੈ, ਮਸ਼ੀਨਰੀਆਂ ਨਵੀਆਂ ਨਵੀਆਂ ਨੇ, ਘਰ ਦੇਖੋ ਕਿੰਨਾ ਸੋਹਣਾ ਪਾ ਲਿਆ, ਪੈਸਾ ਬਹੁਤ ਖਰਚਦੇ ਨੇ, ਇਹ ਜੀ ਉਹ ਜੀ, ਫਲਾ ਇਹੋ ਜਿਹੀਆਂ ਗੱਲਾਂ। ਸੋ ਹਾਲਾਂਕਿ ਕਈ ਲੋਕਾਂ ਦਾ ਇਹ ਕੰਮ ਹੀ ਹੁੰਦਾ। ਤੇ ਆ ਉਹ ਆਪਾਂ ਜਦੋਂ ਉਹ ਚੀਜ਼ ਨੂੰ ਸੁਣ ਲਈਏ, ਆਪਣੇ ਮਨ 'ਚ ਵਹਿਮ ਹੋ ਜਾਂਦਾ ਵੀ ਉਹਨੇ ਟੋਕਿਆ ਸੀ ਤਾਂ ਕਰਕੇ ਚੀਜ਼ ਸ਼ਾਇਦ ਖਰਾਬ ਹੋਈ ਹੈ। ਹੁਣ ਪੰਜਵਾਂ ਪਹਿਲੂ ਕੀ ਹੈ?
ਪਹਿਲਾਂ ਨਾਲੋਂ ਜ਼ਿਆਦਾ ਨੀਂਦ ਆਉਣਾ ਅਤੇ ਸੌਣਾ ਮਹਿਸੂਸ ਕਰਨਾ, ਤੇ ਇਹ ਵੀ ਹੁੰਦਾ ਵੀ ਇਹਨੂੰ ਨਜ਼ਰ ਲੱਗ ਗਈ। ਹਾਲਾਂਕਿ ਸਾਡੇ ਜ਼ਿਆਦਾਤਰ ਬੱਚਿਆਂ ਨੂੰ ਨਜ਼ਰ ਹੁੰਦੀ ਹੈ, ਬੱਚਾ ਰੋਈ ਜਾ ਰਿਹਾ, ਜਿੱਦ ਪੈ ਗਿਆ, ਰਿਹਾੜ ਕਰ ਰਿਹਾ, ਤੇ ਆਪਾਂ ਕਹਿੰਦੇ ਵੀ ਇਹਨੂੰ ਨਜ਼ਰ ਲੱਗਤੀ, ਫਲਾਣੇ ਨੇ ਟੋਕਤਾ ਜੀ, ਉਹਨੇ ਟੋਕਤਾ, ਇਹਨੇ ਟੋਕਤਾ, ਬੱਚਾ ਅੱਜ ਟੋਕਿਆ ਗਿਆ, ਇਸ ਕਰਕੇ ਇਹਨੂੰ ਨਜ਼ਰ ਲੱਗ ਗਈ। ਸਾਧ ਸੰਗਤ, ਇਸੇ ਤਰ੍ਹਾਂ ਵੀ ਜ਼ਿਆਦਾ ਸੌਣਾ, ਵੀ ਦੇਖ ਇਹਦਾ ਐਵੇਂ ਜ਼ਿਆਦਾ ਸੌਂ ਰਿਹਾ, ਇਹਨੂੰ ਕਿੰਨੀ ਸੋਹਣੀ ਨੀਂਦ ਆ ਰਹੀ ਹੈ, ਕਿੰਨਾ ਇਹ ਜ਼ਿਆਦਾ ਜਿਹੜਾ ਸੌਂ ਰਿਹਾ, ਇਹਦਾ ਸਰੀਰ ਥੱਕਿਆ ਥੱਕਿਆ ਤੇ ਨਜ਼ਰ ਲੱਗ ਗਈ ਇਹਦੇ ਸੋਹਣੇ ਸਰੀਰ ਨੂੰ, ਵਧੀਆ ਹੁੰਦਾ ਸੀ ਪਹਿਲਾਂ। ਇੱਦਾਂ ਇੱਦਾਂ ਦੇ ਕੁਝ ਫੈਕਟ ਆਪਾਂ ਵੇਖਦੇ ਹਾਂ ਨਾ, ਉਹ ਸਾਰੀਆਂ ਚੀਜ਼ਾਂ ਇੱਥੇ ਇੱਕ ਇਕੱਤਰਤ ਹੋ ਜਾਂਦੀਆਂ ਨੇ, ਉਹ ਸਾਰੀਆਂ ਚੀਜ਼ਾਂ ਆ ਕੇ ਇੱਥੇ ਜੁੜ ਜਾਂਦੀਆਂ ਨੇ। ਸੋ ਸਾਧ ਸੰਗਤ, ਇੱਥੇ ਮੈਂ ਕੁਝ ਬੇਨਤੀਆਂ ਆਪ ਜੀ ਦਾ ਕਰਕੇ ਧਿਆਨ ਦਿਵਾਵਾਂ ਕਿ ਗੁਰਬਾਣੀ ਨੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਿਆ, ਸਿਰਫ ਜੇ ਮੰਨਿਆ ਤੇ ਮੰਨਿਆ ਵੀ ਪਾਤਸ਼ਾਹ ਦੀ ਨਿਗਾਹ ਦੇ ਵਿੱਚ ਜੇ ਤੂੰ ਆ ਗਿਆ ਨਾ, ਤਾਂ ਦੁਨੀਆ ਦੀਆਂ ਨਜ਼ਰਾਂ ਤੈਨੂੰ ਲੱਗ ਨਹੀਂ ਸਕਦੀਆਂ। ਤੂੰ ਗੁਰੂ ਦੀ ਨਜ਼ਰ ਦੇ ਵਿੱਚ ਆ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਤੇ ਪਿਆਰਿਓ, ਜੇ ਤੂੰ ਗੁਰੂ ਦੀ ਨਿਗਾਹ ਵਿੱਚ ਨਹੀਂ ਆਇਆ, ਚੰਗਾ ਨਾਂ ਰਖਾ ਕੇ ਦੁਨੀਆ 'ਚ ਵਾਹ ਵਾਹ ਖੱਟ ਲਈ, ਤੇਰੇ ਅੱਗੇ ਪਿੱਛੇ ਬਹੁਤ ਸਾਰਾ ਕੁਝ ਲਾਲ ਲੰਮ ਲਸ਼ਕਰ ਹੈ, ਤੇ ਜੇ ਤੂੰ ਗੁਰੂ ਦੀ ਨਿਗਾਹ ਵਿੱਚ ਨਹੀਂ ਆਇਆ ਫਿਰ ਤੂੰ ਕੁਝ ਨਹੀਂ ਖੱਟਿਆ। ਜੇ ਤੂੰ ਗੁਰੂ ਦੀ ਨਿਗਾਹ ਵਿੱਚ ਆ ਗਿਆ ਤੇ ਆ ਦੁਨਿਆਵੀ ਨਜ਼ਰਾਂ ਦੀਆਂ ਜਿਹੜੀਆਂ ਬਿਲਕੁਲ ਤੂੰ ਟੈਨਸ਼ਨਾਂ ਛੱਡਦੀ, ਫਿਕਰਾਂ ਛੱਡਦੀ, ਤੇ ਭਲਿਆ ਗੁਰੂ ਦੀ ਨਿਗਾਹ ਵਿੱਚ ਆ ਜਾ, ਆ ਦੁਨਿਆਵੀ ਨਜ਼ਰਾਂ ਲੱਗਣ ਦਾ ਤੈਨੂੰ ਡਰ ਹੀ ਨਹੀਂ ਰਹਿਣਾ। ਤੇ ਯਾਦ ਰੱਖੀ, ਮਹਾਕਾਲ ਰਖਵਾਰ ਹਮਾਰੋ, ਸਤਿਗੁਰੂ ਆਪ ਕਹਿੰਦੇ ਆ ਬਾਣੀ ਵਿੱਚ, ਸਤਿਗੁਰੂ ਨੇ ਤੇਰੀ ਆਪ ਰੱਖਿਆ ਕਰਨੀ ਹੈ ਪਿਆਰਿਆ, ਇਹ ਕਦੇ ਅਜਮਾ ਕੇ ਵੇਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।